ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ ਤੇ ਸਾਡੇ YouTube channel ਤੇ। ਅਸੀਂ ਚੈਨਲ ਇਹ ਨਿਊ ਬਣਾਇਆ ਹੈ ਤੇ ਤੇ ਚਲੋ ਹਾਂਜੀ, ਨਿਊ ਚੈਨਲ ਆ ਤੇ ਸਾਡੇ ਅੱਜ ਐਨੀਵਰਸਰੀ ਤੇ ਅੱਜ ਸਾਡੇ ਘਰੇ ਸਾਡੀ ਮੈਡਮ ਜਿਹੜੀ ਆ ਪਕੌੜੇ ਬਣਾਉਣ ਲੱਗੇ, ਮਿਕਸ ਪਕੌੜੇ ਬਣਾਉਣ ਲੱਗੇ ਨੇ ਤੇ ਯਸ਼ਪ੍ਰੀਤ ਨੇ ਵੀ ਨਾਲ ਹੈਲਪ ਕੀਤੀ ਹੈ।
New ਚੈਨਲ ਆ। ਮਿਕਸ ਪਕੌੜੇ ਬਣਾਉਣ।
ਯਸ਼ਪ੍ਰੀਤ, ਆਹ ਦੇਖੋ, ਆਹ ਦੇਖੋ ਜੀ। ਯਸ਼ਪ੍ਰੀਤ, ਬੁੱਗਾ ਦਿਖਾ ਦੇ ਪੁੱਤ, ਇੱਧਰ ਦੇਖੋ। ਹਾਂ ਜੀ, ਨਾ ਜੀ, ਆਸਾਨੀ ਦੇ ਲਓ ਜੀ, ਨਾਲ ਹੈਲਪ ਕਰਾ ਰਹੀ ਹੈ ਆਪਣੀ ਮੰਮੀ ਦੇ। ਆਸਾਨੀ ਬੇਟਾ। ਲਓ ਜੀ, ਗਰਮਾ ਗਰਮ ਪਕੌੜੇ ਸ਼ੁਰੂ ਹੋ ਗਏ ਆ ਬਣਨੇ ਤੇ ਸਾਡੇ ਵਲੌਗ ਤੇ ਅੱਜ ਬਾਬੇ ਗੁਰੂ ਨਾਨਕ ਦੇਵ ਜੀ ਦਾ ਵੀ ਅੱਜ ਪ੍ਰਕਾਸ਼ ਦਿਹਾੜਾ ਹੈ ਜੀ ਤੇ ਸਾਨੂੰ ਉਹਨਾਂ ਦੇ ਵੱਲੋਂ ਵੀ ਚਲੋ ਖੁਸ਼ੀ ਆ ਕਿ ਸਾਡਾ ਚਲੋ ਚੈਨਲ ਗਾਂਹ ਗਾਂਹ ਤਰੱਕੀਆਂ ਕਰੇ ਤੇ ਸਾਰੇ ਜਣੇ ਸਾਨੂੰ ਸਪੋਰਟ ਕਰੋ।
ਸਤਿ ਸ਼੍ਰੀ ਅਕਾਲ ਜੀ।
ਆ ਮੇਰੀ ਬੇਟੀ, ਇਹਨੇ ਪੇਂਟਿੰਗ ਬਣਾ ਕੇ ਦਿਖਾਓ ਪੁੱਤ painting. Oh my God, very nice.
ਅੱਜ ਸਾਡੀ ਹੈਗੀ ਆ ਸਾਲਗਿਰਾ।
ਪਾਪਾ ਰੱਖਿਆ ਵਾ।
ਮੈਡਮ ਜੀ, ਕੀ ਕਰ ਰਹੇ ਹੋ?
ਪਕੌੜੇ ਬਣਾ ਰਹੀ ਹਾਂ।
ਓ ਮਾਈ ਗॉड, ਬੜੇ ਜ਼ਿਆਦਾ ਡਿਲੀਸ਼ੀਅਸ ਪਕੌੜੇ ਬਣ ਰਹੇ ਆ ਤੁਹਾਡੇ। ਲਓ। ਚਲੋ। ਲਓ ਜੀ, ਬਣ ਕੇ ਪਕੌੜੇ ਤਿਆਰ ਹੋ ਗਿਆ। ਜੱਜ ਸਾਡਾ ਖਾ ਕੇ ਦੱਸੂਗਾ ਜੀ ਪਕੌੜੇ ਕਿੱਦਾਂ ਦੇ ਬਣੇ ਆ। ਜੱਜ ਬੇਟਾ, ਦੱਸੋ ਕਿੱਦਾਂ ਦੇ ਬਣੇ ਆ?
ਸਵਾਦ।
ਸਵਾਦ ਆ।
ਕਿੱਦਾਂ? ਟੇਸਟੀ।
ਤੇ ਹੁਣ ਪਬਲਿਕ ਨੂੰ ਤੁਸੀਂ ਇੱਕ ਵਾਰੀ ਕਹਿ ਦਿਓ ਸਾਰਿਆਂ ਨੂੰ ਵੀ ਸਾਡਾ ਚੈਨਲ ਸਬਸਕ੍ਰਾਈਬ ਕਰਨ
ਸਾਡਾ ਚੈਨਲ ਸਬਸਕ੍ਰਾਈਬ ਕਰੋ,
ਤੇ ਲਾਈਕ ਐਂਡ ਫੋਲੋ ਕਰੋ।
ਲਾਈਕ ਐਂਡ ਫੋਲੋ।
ਤੇ ਸਾਡਾ ਪਹਿਲਾ ਵਲੌਗ ਆ
ਇਹ ਸਾਡਾ ਪਹਿਲਾ ਵਲੌਗ ਆ।
ਤੇ ਪਲੀਜ਼ ਸਾਨੂੰ ਸਪੋਰਟ ਕਰੋ।
ਮੇਰੀ ਮੰਮਾ ਬਹੁਤ ਸਵਾਦ।
ਪਲੀਜ਼ ਸਾਨੂੰ ਸਪੋਰਟ ਕਰੋ।
ਤੇ ਮੇਰੀ ਮੰਮੀ ਬਹੁਤ ਸਵਾਦ ਬਣਾਉਂਦੀ।
ਮੇਰੀ ਮੰਮਾ ਬਹੁਤ ਸਵਾਦ ਖਾਣਾ ਬਣਾਉਂਦੇ।
ਪਕੌੜੇ ਬਹੁਤ ਟੇਸਟੀ ਬਣੇ।